ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਹਿੰਮਤਪੁਰਾ ਜੀ, ਬਾਈ ਸੋਨੂ ਕੋਲੇ ਆਏ। ਬਾਕੀ ਦਾ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਪੰਜ ਨਾਗ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ, ਦੋ ਪੰਜਾਬ ਵਾਲੀ ਜਰਸੀ ਤੇ ਤਿੰਨ ਐਚ ਐਫ। ਗੱਲਬਾਤ ਬਾਈ ਨਾਲ ਕਰਾਵਾਂਗੇ, ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਆ ਵੀਰੇ ਸੋਨੂੰ?
ਸਤਿ ਸ੍ਰੀ ਅਕਾਲ ਵੀ ਬੂਟੇ। ਹਾਂਜੀ ਵੀਰੇ, ਵਧੀਆ ਵੀਰੇ।
ਪਹਿਲਾਂ ਤਾਂ ਆਪਣਾ ਨਾਮ ਬੋਲ ਦਿਓ।
ਨਾ ਬਾਈ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਤੇ ਮੋਬਾਈਲ ਨੰਬਰ ਹੈਗਾ ਆਪਣਾ ਛਿਆਸੀ ਨੌ ਸੌ ਨੱਬੇ ਬਈ ਉਨਾਨਵੇਂ ਸੱਤ ਸੌ।
ਹੂੰ ਓਕੇ ਜੀ।
ਹਾਂਜੀ,
ਤੇ ਵੀਰੇ ਅੱਜ ਆਪਾਂ ਕਿੰਨੇ ਨਾਗ ਦਿਖਾ ਰਹੇ ਹਾਂ?
ਅੱਜ ਆਪਣੇ ਕੋਲ ਦੋ ਜਰਸੀਆਂ ਵੀਰੇ ਤੇ ਤਿੰਨ ਵਹਿੜਾਂ ਫਾਰਮ ਚ ਲੱਗੀਆਂ ਹੋਈਆਂ ਸਾਰੀਆਂ ਦੋ।
ਹੂੰ ਤੇ ਸਾਰੀਆਂ ਹੀ ਦੋ ਦੰਦ ਹੈ,
ਹਾਂ ਵੀਰੇ, ਇੱਕ ਚਾਰ ਦੰਦ ਲੱਗੀ।
ਇੱਕ ਚਾਰ ਦੰਦ। ਓਕੇ ਜੀ। ਤੇ ਤੁਹਾਨੂੰ ਦੋ ਜਰਸੀਆਂ ਪੰਜਾਬ ਵਾਲੀਆਂ ਤੇ ਤਿੰਨ ਐਚ ਐਫ ਦਿਖਾ ਰਹੇ ਹਾਂ ਹਨਾ।
ਹਾਂਜੀ ਹਾਂਜੀ
ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਦੇਖੇ ਨੇ ਵਧੀਆ ਸਾਈਜ਼ ਵਾਲੀ ਹਨਾ, ਤੇ ਮਗਰ ਇਹਦੇ ਕੀ ਆ ਗਿਆ?
ਹਾਂਜੀ ਵੀਰੇ, ਇਹਦੇ ਵੀਰੇ ਆਪਣੀ ਨਾ ਬੱਸੀ ਹੈਗੀ ਪੀਡੀਐਫ ਜਮਾਸਕਾ ਦੀ।
ਜਮਾਸਕਾ ਦੀ।
ਹਾਂ ਵੀਰੇ, ਬੱਸੀ ਆ ਗਈ, ਸੂਈ ਨੂੰ ਬੈਠ ਨੂੰ ਪੰਦਰਾਂ ਦਿਨ ਹੋ ਗਏ ਵੀਰੇ।
ਓਕੇ, ਪੰਦਰਾਂ ਦਿਨ ਹੋ ਗਏ, ਸਹੀ ਗੱਲ ਆ। ਤੇ ਦੁੱਧ ਕਿੰਨਾ ਰੈਡੀ ਆ ਜਮਾ
ਹਾਂਜੀ ਵੀਰੇ, ਦੁੱਧ ਵੀਰੇ ਆਪਾਂ ਚੋ ਕੇ ਲਿਆ ਸੀ ਬੂਟੇ ਛੱਬੀ ਲੀਟਰ ਉੱਥੋਂ, ਠੀਕ ਹੈ ਨਾ?
ਹੁਣ? ਕਿੰਨਾ ਬਸ ਆਪਾਂ
ਹੁਣ ਆਪਾਂ ਚਵਾ ਕੇ ਦੇਵਾਂਗੇ ਬਾਈ ਤੀਹ ਲੀਟਰ, ਜਿਹੜਾ ਮਰਜ਼ੀ ਵੀਰ ਚੋ ਕੇ ਲੈ।
ਖੋਲਣ ਤੋਰਾ ਤਾਰਾ ਕਰਾਈ ਗਏ ਚੈੱਕ। ਬਾਕੀ ਦਾ ਰੈਡੀ ਦੁੱਧ ਵਾਲੀ ਆ ਹਨਾ ਤੁਹਾਨੂੰ, ਤੇ ਰੰਗ ਪ੍ਰਿੰਟ ਤੇ ਯਾਦ ਤੇ ਦੁੱਧ ਵੀ ਵਾਧੂ ਹੈਗਾ।
ਹਾਂਜੀ ਹਾਂਜੀ ਵੀਰੇ,
ਤੇ ਬਾਕੀ ਦੀ ਗੱਲ ਜਿਹੜੀ ਇਹਦੀ ਸਾਈਜ਼ ਆ ਉਹ ਵੀ ਪੂਰਾ ਫੁੱਲ ਹਨਾ।
ਹਾਂਜੀ ਹਾਂਜੀ, ਦੱਸਣ ਦੀ ਲੋੜ ਹੀ ਨਹੀਂ ਹੋਈ ਬੂਟੇ।
ਤੇ ਬਾਕੀ ਦਾ ਖੁੱਚਾਂ ਤੋਂ ਤਾਂ ਵਾਲਾ ਹਵਾਨਾ, ਫਿਕਸ ਹਵਾਨਾ।
ਟੈਕਸ ਹਵਾਨਾ ਜਮਾ ਲੈ ਵੀਰੇ, ਸਟੈਚ ਲੇਵਾ ਦੇਖ ਲੈ।
ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਦੁਪਹਿਰ ਇੱਕ ਵਜੇ ਦਾ ਜੀ, ਉਸ ਹਿਸਾਬ ਨਾਲ ਜੱਜ ਕਰ ਲਿਓ, ਕਿਉਂਕਿ ਪੰਜ ਘੰਟੇ ਚਵਾਈ ਦੇ ਵਿੱਚ ਬਾਕੀ ਪਏ।
ਹਾਂਜੀ, ਛੋਟੀ ਮੰਨ ਕੇ ਕੋਈ ਨਾ ਲਵੇ, ਥੋੜੀ ਜਿਹੀ ਨਾ ਬੈਠ ਖੁੱਲੀ ਆਈ ਵੀ ਆ ਬਈ, ਹੋਰ ਕੋਈ ਚੱਕਰ ਨਹੀਂ।
ਹੂੰ
ਲਾਏ ਵੀਰੇ ਬੂਟੇ, ਰੀਜਨਲ ਦੋ ਦੰਦ,
ਉਹ ਹਾਂ ਵੀਰੇ ਦੇਖ ਲਿਆ, ਦੇਖੋ ਜੀ। ਤੇ ਬਾਕੀ ਤਾਂ ਬੋਦੀ ਬਾਦੀ ਪੂਰੀ ਹਨਾ, ਤੇ ਕਿਸੇ ਨੇ ਸਾਂਭਣ ਦੀ ਇਹਦੀ ਵੀ ਮੁਕਾਇਆ ਪਿਆ ਹਨਾ ਕੰਮ।
ਪੂਰੀ ਫੁੱਲ ਸਾਈਜ਼ ਆ ਵੀਰੇ। ਬਸ ਵੀਰੇ, ਇਹਦਾ ਮਸਾਂ ਬਾਹਰ ਤੋਂ ਨਿਕਲੇ, ਤੁਰਨਾ ਨਹੀਂ ਹੁੰਦਾ ਥੋੜਾ ਜਿਹਾ।
ਹੂੰ ਠੀਕ ਆ ਵੀਰੇ। ਤੇ ਕੱਦ ਕਾਠ ਜਦੋਂ ਦੋ ਦੰਦ ਦਾ ਐਡਾ ਕੱਦ ਕਾਠ ਆ, ਤੁਹਾਨੂੰ ਕਿੱਥੇ ਜਾਊਗੀ ਹਨਾ ਇਹ ਗਾਂ ਹਨਾ।
ਇਹਦਾ ਵੀਰੇ ਵਧਣਾ ਇਹਨੇ, ਉਹਦਾ ਥੋੜੀ ਨਾ ਮਜਬੂਰੀ ਪੈ ਗਈ ਵਿਚਾਰੇ ਨੇ, ਵੇਚਤੇ ਨਹੀਂ ਵੇਚਦੀ।
ਹੂੰ ਫੇਸ ਕਰੋ ਚੈੱਕ ਹਨਾ।
ਹਾਂਜੀ ਵੀਰੇ, ਹੁਣ ਤੇਈ ਲੀਟਰ ਤਿਆਰ ਆ ਬਈ ਕੰਡੇ ਵਾਲਾ, ਬਾਈ ਤੇਈ ਖੁੱਲਾ।
ਤੇ ਦੁੱਧ ਫਿਰ ਤੇਈ ਕਿਲੋ। ਓਕੇ ਓਕੇ ਓਕੇ, ਖੁੱਲਾ। ਤੇ ਲੇਵਾ ਲੂਵਾ ਦੇਖੋ ਨੇੜੇ ਤੋਂ, ਆ ਦੇਖੋ ਜੀ।
ਥਣ ਦੀ ਭੂਰ ਸ਼ਰਲੇ ਦੀ ਗਰੰਟੀ ਆ।
ਹੂੰ ਓਕੇ ਜੀ, ਬੰਨੋ।
ਬਾਕੀ ਨੇੜੇ ਤੋਂ ਦਿਖਾ ਦੇ, ਮਿਲਕ ਵੇਨ ਮੂਹਰੇ ਦਿਖਾ ਦੇ ਵੀਰੇ, ਥਣ ਤੁਹਾਨੂੰ ਪੂਰਾ ਚੰਗਾ ਲੱਗਿਆ।
ਹੂੰ ਆ ਦੇਖੋ ਜੀ, ਚਾਰੇ ਥਣ ਨਿਕਲਵੇਂ ਪੂਰੇ ਗਏ। ਤੇ ਮਿਲਕ ਵੇਨ ਦੇਖੋ ਬਰੀਕ ਜਮਾ ਹਨਾ, ਤੇ ਨਾਲ ਮਗਰ ਬੱਛੀ।
ਹਾਂਜੀ ਵੀਰੇ, ਮਗਰ ਬੱਸੀ ਆ ਗਈ ਜਮਾਸ ਕਰ।
ਤੇ ਬਾਕੀ ਦਾ ਬੱਛੀ ਨੂੰ ਨਾ ਪੰਦਰਾਂ ਦਿਨਾਂ 'ਚ ਦੁੱਧ ਛੱਡ ਕੇ ਬਣਾਈ ਪਿਆ ਵਧੀਆ ਹਨਾ।
ਇਹਦਾ ਬਾਈ ਬੂਟੇ ਬਣੀ ਤੁਰਿਆ ਜਾਂਦਾ ਇਹਦਾ ਯਾਰ।
ਓਕੇ ਜੀ। ਤੇ ਫਿਰ ਤੁਹਾਨੂੰ ਦੁੱਧ ਤੇਈ ਕਿਲੋ, ਦੋ ਦੰਦ, ਪਿਓਰ ਐਚ ਐਫ, ਮਗਰ ਬੱਛੀ ਚੰਗੇ ਰਿਕਾਰਡ ਦੀ।
ਆਹ ਵੇਲਾ ਬਈ ਨਾਲ ਖੜਾ ਹੁਣ ਹਿਸਾਬ ਨਾਲ।
ਹੂੰ ਇਸ ਹਿਸਾਬ ਨਾਲ ਜੱਜ ਕਰ ਲਿਆ ਕਰੋ। ਤੇ ਫਿਰ ਪੈਸੇ ਕਿੰਨੇ ਕਾ ਬਾਈ ਇਹਦੇ?
ਪੈਸੇ ਵੀਰੇ ਹੁਣ ਹੋਰ ਕਿਸੇ ਕੋਲ ਖੜੀ ਹੋਵੇ ਤਾਂ ਇੱਕ ਵੀ ਪੱਚੀ ਮੰਗੀ ਜਾਂਦਾ ਅਗਲਾ, ਆਪਾਂ ਬਸ ਲੈਣ ਦੇਣੀ ਇੱਕ ਲੱਖ ਪੰਜ ਹਜ਼ਾਰ ਦੀ ਦੇ ਦਾਂਗੇ।
ਹੂੰ ਆਪਾਂ ਤੇ ਬੱਛੀ ਵੀ ਫਿਰ ਲੇਖਾ ਮੁੱਕਿਆ ਪਿਆ ਹਨਾ।
ਮੈਂ ਕਿਹਾ ਵੀਰੇ ਹੋਣੀ ਨਹੀਂ ਬੱਸੀ ਇਹ ਜੀ।
ਓਕੇ ਜੀ।
ਹਾਂਜੀ, ਕੋ ਵੀਰੇ ਆਏ ਆ, ਜੇ ਕੋਈ ਮੇਰਾ ਭਰਾ ਇੱਕ ਪੰਜ ਦੀ ਲੈ ਕੇ ਆਂਦਾ, ਦੇਣੀ ਆਪਾਂ ਇੱਕ ਪੰਜ ਦੀ, ਮੁੱਲ ਇੱਕ ਵੀਹ ਕਰਾਲਾ ਪੱਚੀ ਕੋਈ ਫਾਇਦਾ ਨਹੀਂ।
ਤੇ ਹੂੰ ਹੂੰ
ਜੇ ਮੈਂ ਕਿਸੇ ਭਰਾ ਨੇ ਬੱਸੀ ਛੱਡਣੀ ਹੋਵੇ, ਬੱਸੀ ਆਪਾਂ ਦਸ ਹਜ਼ਾਰ ਦੀ ਕੱਟ ਲਾਂਗੇ।
ਹੂੰ ਤੇ ਓਕੇ। ਤੇ ਬਾਕੀ ਦੀ ਗੱਲ ਦੁੱਧ ਵੀ ਇਹ ਹੋਰ ਕਿੰਨਾ ਕੁ ਵਾਧੂ ਬਾਈ?
ਦੁੱਧ ਵੀਰੇ ਹੈ ਤਾਂ ਮੰਨ ਕੇ ਚੱਲ ਕੜ ਕੁੜ ਬੂਟੇ ਚੱਲੀ ਜਾਂਦਾ, ਸਾਫ਼ ਹੋਈ ਜਾਂਦੀ ਆ।
ਹੂੰ
ਦੁੱਧ ਮੰਨ ਕੇ ਚੱਲ ਦੇ ਦੂਗੀ ਵੀਰੇ, ਬਾਹਲਾ ਨਹੀਂ ਕਹਿ ਸਕਦੇ ਆਪਾਂ, ਸਤਾਈ ਅਠਾਈ ਲੀਟਰ ਖੁੱਲਾ ਦੂ।
ਹੂੰ, ਵਾਕਈ ਦੇ ਦੇਣਾ ਨੇ। ਬਾਕੀ ਤਾਂ ਬੱਚੀ ਚੰਗੀ ਵੱਡੀ। ਤੇ ਹੁਣ ਆਪਾਂ ਦੋ ਨੰਬਰ ਦੀ ਗੱਲ ਕਰ ਲਈਏ। ਐਚ ਐਫ ਇਹ ਆ ਗਈ ਜੀ।
ਇਹ ਹਾਂਜੀ ਵੀਰੇ, ਇਹ ਵੀ ਉਸੇ ਫਾਰਮ 'ਚ ਹੀ ਲਈ ਆ।
ਹੂੰ, ਖੋਲੋ ਇਹਨੂੰ, ਤੋਰਾ ਤਾਰਾ ਕਰਾ ਕੇ ਚੈੱਕ।
ਇਹ ਏ ਬੀ ਐਸ ਦੇ ਬਰੂਡ ਸੀਮਨ ਦੀ ਆਪ ਆ ਵੀਰੇ।
ਕੀ ਲੱਗਿਆ ਵਾ ਅੱਗੇ?
ਅੱਗੇ ਵੀਰੇ ਇਹਨੂੰ ਲੱਗਿਆ ਵੀ ਆਪਣਾ ਦੂਜਾ ਉਹ ਕੀ ਕਹਿੰਦੇ ਆ ਇਹਨੂੰ ਲੱਗਿਆ ਪੀ ਡੀ ਐਫ ਦਾ ਹੀ ਆ।
ਚਲੋ ਯਾਦ ਕਰਕੇ ਦੱਸ ਦਿਓ, ਕੋਈ ਚੱਕਰ।
ਹਾਂ ਹਾਂ, ਉਹ ਆਪਾਂ ਯਾਦ ਕਰਕੇ ਦੱਸ ਦਾਂਗੇ, ਠੀਕ ਹੈ ਜੀ।
ਓਕੇ ਜੀ। ਬਾਕੀ ਦੀ ਗੱਲ, ਥਣ ਲੇਵਾ ਚੰਗਾ ਪੱਟਦੀ ਆਉਂਦੀ ਹੈ ਹਨਾ।
ਹਾਂਜੀ ਹਾਂਜੀ।
ਕਿੰਨੇ ਦਿਨ ਬਾਕੀ ਹੈ ਵੀਰੇ?
ਇਹਦੇ ਵੀਰੇ ਬੂਟੇ ਵੀਹ ਦਿਨ ਪਏ ਐਵੇਂ, ਆਪਾਂ ਪੰਦਰਾਂ ਦਿਨ ਕਹਿ ਕੇ ਦੇਣ ਦਾ ਕੋਈ ਫਾਇਦਾ।
ਵੀਹ ਦਿਨ ਬਾਕੀ।
ਹਾਂ, ਵੀਹ ਦਿਨ ਮਾਲਕਾਂ ਦੇ ਦੱਸਣ ਦੇ ਮੁਤਾਬਕ ਵੀਹ ਦਿਨ ਪਏ ਆ।
ਹੂੰ, ਤੇ ਥਣ ਥੁਣ ਬੜਾ ਵਧੀਆ ਹਨਾ ਕੱਢਦੀ ਆਉਂਦੀ ਹੈ ਵੀ, ਫੇਸ ਬਹੁਤ ਪਿਆਰਾ।
ਬੜਾ ਵਧੀਆ ਵੀ ਪੂਰਾ, ਬਾਕੀ ਫੇਸ ਦਿਖਾ ਦੇ ਬੂਟੇ।
ਬਾਕੀ ਤਾਂ ਬੱਚੀਆਂ ਸਾਰੀਆਂ ਜਾਤ ਵਾਲੀਆਂ ਨਾ ਤੁਹਾਨੂੰ।
ਹਾਂਜੀ ਹਾਂਜੀ।
ਦੰਦਾਂ 'ਚ ਕਿਵੇਂ ਵੀਰੇ?
ਇਹ ਵੀ ਇਹਦੇ ਨਾਲ ਦੋ ਦੰਦ ਵੀਰੇ, ਆਪਾਂ ਪੱਟ ਕੇ ਦਿਖਾਵਾਂਗੇ।
ਓਕੇ ਓਕੇ, ਆਹ ਕਰੋ ਜੀ ਚੈੱਕ, ਮੈਂ ਵੀ ਦੇਖ ਲਿਆ, ਤੁਸੀਂ ਵੀ ਦੇਖ ਲਓ। ਦੋ ਦੰਦ ਰਹੀ ਨਾਲ ਲੈ ਚਲੋ ਜੀ।
ਬਹੁਤ ਟੌਪ ਦੀ ਬੱਸੀ ਆ, ਸਾਈਜ਼ ਦੇਖ ਲਾ ਵੀ ਬੂਟੇ ਪੂਰਾ ਫੁੱਲ ਆ
ਹੂੰ, ਸਾਈਜ਼ ਫੁੱਲ। ਤੇ ਬਾਕੀ ਸਾਮੀ ਬਲੀ ਵੀ ਹਨਾ। ਸੋਨੂੰ ਕਿੰਨਾ ਦੁੱਧ ਕਹਿ ਕੇ ਦੇ ਦਿਆਂਗੇ ਆਪਾਂ ਇਹਨੂੰ?
ਪੂਰੀ ਵੀਰੇ। ਦੁੱਧ ਵੀਰੇ ਦੇਖ ਹਜੇ ਤੇ ਪਏ ਬੂਟੇ ਵੀਹ ਦਿਨ ਇਹਦੇ, ਵੀਹਾਂ ਦਿਨਾਂ ਨੂੰ ਕੁਛ ਦੀ ਤਿਆਰੀ ਹੋਰ ਹੀ ਹੋ ਜਾਣੀ ਹੈ।
ਹੂੰ ਹੂੰ
ਦੁੱਧ ਮੰਨ ਕੇ ਚੱਲ ਆਪਾਂ ਚੌਵੀ ਪੱਚੀ ਕਿਲੋ ਦੀ ਉੱਠ ਤੇ ਭੇਜ ਦੇ।
ਓਕੇ ਓਕੇ ਓਕੇ। ਬਾਕੀ ਤਾਂ ਦੋ ਦੰਦ ਬੱਚੀ ਵੀ ਚੰਗੀ ਆ ਹਨਾ।
ਹਾਂਜੀ ਹਾਂਜੀ।
ਬੰਨੋ ਜੀ ਇਹਨੂੰ, ਆਹ ਕਰੋ ਜੀ ਚੈੱਕ। ਦੋ ਨੰਬਰ ਤੁਹਾਨੂੰ ਦਿਖਾਤੀ। ਤੇ ਇਹਦੀ ਕੀ ਡਿਮਾਂਡ ਆ ਗਈ ਬਾਈ?
ਇਹਦੀ ਬੂਟੇ ਆਪਾਂ ਫੋਨ ਤੇ ਹੀ ਕਰ ਲਾਂਗੇ ਵੀਰੇ।
ਅੱਛਾ, ਇਹਦੀ ਫੋਨ ਤੇ ਕਰ ਲਾਂ। ਬੱਚੀ ਵੀ ਚੰਗੀ ਆ ਹਨਾ।
ਹਾਂਜੀ ਹਾਂਜੀ।
ਤੇ ਬਾਕੀ ਦੀ ਗੱਲ ਹੁਣ ਆਪਾਂ ਤਿੰਨ ਨੰਬਰ ਦੀ ਗੱਲ ਕਰ ਲਈਏ ਬਾਈ। ਅੱਛਾ ਬਾਈ, ਹੁਣ ਆਪਾਂ ਤਿੰਨ ਨੰਬਰ ਦੀ ਗੱਲ ਕਰ ਲਈਏ।
ਪਲੂਣੀ ਆ ਬੂਟੇ ਵੀ ਵੀਰੇ।
ਅੱਛਾ, ਪਲੂਣੀ। ਤੇ ਦੰਦਾਂ 'ਚ ਕਿਵੇਂ ਆ?
ਦੰਦਾਂ 'ਚ ਵੀਰੇ ਦੋ ਦੰਦ ਦੀ।
ਦੋ ਦੰਦ ਦੀ।
ਹਾਂਜੀ।
ਅੱਜ ਫਿਰ ਦੋ ਦੰਦ ਵਾਲਾ ਲਾਟ ਆ। ਚਾਰ ਦੰਦ ਕਿਹੜੀ ਆ ਇਹਨਾਂ 'ਚੋਂ?
ਉਹ ਪਹਿਲੀ ਜਰਸੀ ਖੜੀ ਆ।
ਅੱਛਾ, ਸਿਰੇ ਵਾਲੀ, ਠੀਕ ਆ।
ਹਾਂਜੀ।
ਤੇ ਵੀਰੇ ਕਿੰਨੇ ਦਿਨ ਬਾਕੀ ਆ ਇਹਦੇ?
ਦਿਨ ਬਈ ਬੂਟੇ ਦੇ ਪਏ ਮੰਨ ਕੇ ਚੱਲ ਹਜੇ ਵੀਰੇ ਦਸ ਦਿਨ।
ਪਲੂਣੀ ਆ ਨਾ।
ਪਲੂਣ ਵੀਰੇ ਲੈ ਦਿਖਾ ਦੇ, ਕੋਈ ਸੀਲ ਠੰਡੀ ਆ, ਹਜੇ ਤਾਂ ਕੋਈ ਪੁੜਾ ਪਾੜਾ ਨਹੀਂ ਭੰਨਿਆ ਵੈਸੇ ਇਹਨੇ ਵਿਚਾਰੀ ਨੇ।
ਤੇ ਦੇਖੋ ਲੇਵਾ ਲੂਵਾ ਲੱਗ ਗਈ ਹਨਾ ਪੱਟਣ। ਹੂੰ, ਖੋਲੋ ਇਹਨੂੰ, ਤੋਰਾ ਤਾਰਾ ਕਰਾ ਕੇ ਜੱਗੇ। ਐਚ ਐਫ ਏ ਆ ਗਈ ਜੀ, ਮੂੰਹੋਂ ਦੋ ਦੰਦ ਆ ਵੀਰੇ ਵੀ।
ਵੀਰੇ ਪੱਟ ਕੇ ਦਿਖਾਵਾਂਗੇ ਬੂਟੇ।
ਓਕੇ ਜੀ ਓਕੇ। ਆਹ ਦੇਖੋ ਵੱਛੀ ਪਿਆਰੀ ਬਹੁਤ ਹਨਾ।
ਹਾਂਜੀ ਹਾਂਜੀ।
ਹੂੰ, ਆਹ ਦੇਖੋ ਜੀ, ਕਰੋ ਚੈੱਕ। ਥੱਲੇ ਤੋਂ ਥਣ ਲੇਵਾ ਇੱਕ ਨੰਬਰ, ਕੱਲਾ ਕੱਲਾ ਥਣ ਲੱਗਿਆ ਵਾ। ਤੇ ਬਾਕੀ ਦੇ ਦਿਨ ਕਿੰਨੇ ਕੱਢ ਜੂਗੀ ਵੀਰੇ?
ਦਿਨ ਬੂਟੇ ਦਸ ਪਏ ਆ ਵੀਰੇ,
ਦਸ ਦਿਨ ਕੱਢ ਜਾਣੇ ਨੇ। ਹਾਂ।
ਬਾਕੀ ਸਾਈਜ਼ ਫੁੱਲ ਆ। ਬਾਕੀ ਫੇਸ ਫੂਸ ਦਿਖਾ ਦੇ ਕਰਨ ਵਾਲੀ ਦਾ,
ਹੂੰ ਹੂੰ ਤੇ ਦੰਦ ਰਹੀ ਨਾਲ ਦੋ।
ਤੈਨੂੰ ਜਮਾ ਪੱਟ ਕੇ ਦਿਖਾਵਾਂਗੇ ਬੂਟੇ ਲੈ।
ਆਹ ਦੇਖੋ ਜੀ, ਅੱਜ ਸਾਰੀਆਂ ਦੰਦ ਦੋ ਹੀ, ਇੱਕ ਹੀ ਆ ਚਾਰ ਲਾਸਟ ਵਾਲੀ ਹੈ ਨਾ।
ਹਾਂਜੀ,
ਆਹ ਦੇਖੋ ਜੀ। ਹੂੰ, ਤੇ ਬਾਕੀ ਦਾ ਪ੍ਰਿੰਟ ਪ੍ਰਿੰਟ ਬੜੇ ਵਧੀਆ ਇਹਨਾਂ ਦੇ।
ਬਹੁਤ ਜ਼ਿਆਦਾ ਚੰਗੀ ਆ ਵੀਰੇ।
ਹੂੰ ਹੂੰ, ਆਹ ਦੇਖੋ ਜੀ, ਕਰੋ ਥਣ ਲੇਵਾ ਨੇੜ ਤੋਂ ਚੈੱਕ। ਹੂੰ, ਓਕੇ। ਤੇ ਤੁਹਾਨੂੰ ਕਿੰਨੇ ਦਿਨ ਦੱਸੇ ਵੀਰੇ ਬਾਕੀ?
ਦੁੱਧ ਦਸ ਦਿਨ ਪਏ ਆ ਵੀਰੇ, ਦੁੱਧ ਦੇ ਦੂ ਅਸੀਂ ਮੰਨ ਕੇ ਚੱਲ ਅਠਾਰਾਂ ਤੋਂ ਵੀਹ ਕਿਲੋ ਖੁੱਲਾ ਦੋ, ਕੋਈ ਢਿੱਲ ਢੁੱਲ ਬਹੁਤ ਪਈ ਆ ਜੀ ਬੂਟੇ।
ਤੇ ਦੁੱਧ ਕਿੰਨਾ ਕਢਾ ਦਿਆਂਗੇ? ਹਾਂ, ਹਜੇ ਤਾਂ ਕੁਛ ਦਾ ਕੁਛ ਕਰ ਦੇਣਾ ਨੇ।
ਹਾਂਜੀ ਹਾਂਜੀ ਵੀਰੇ,
ਤੇ ਕੀ ਇਹਦੀ ਡਿਮਾਂਡ ਦੱਸ ਦਿਓ ਪਹਿਲਾਂ।
ਇਹਦੀ ਵੀ ਫੋਨ ਤੇ ਹੀ ਕਰ ਲਾਂਗੇ।
ਓਕੇ, ਹੁਣ ਆਪਾਂ ਕਰ ਲਈਏ ਜਰਸੀ ਦੀ ਗੱਲ। ਇਹ ਵੀ ਦੋ ਦੰਦ ਆ ਵੀਰੇ,
ਰੀਜਨਲ ਵੀਰੇ ਪੰਜਾਬ ਵਾਲੀ ਜਰਸੀ ਹੈਗੀ।
ਪਲੂਣ ਆ।
ਹਾਂ, ਪਲੂਣ ਵੀਰੇ ਪੰਜਾਹ ਜ਼ੀਰੋ ਬਾਹਠ ਦੀ ਆਪ ਆ, ਜੈਗ ਦੇ ਸੀਪਰ ਤੋਂ ਗੱਭਣ।
ਹੂੰ, ਬਾਕੀ ਦਾ ਦਿੱਖ ਵੀ ਦੱਸਦੇ ਆ, ਫੇਸ ਫੂਸ ਟੋਆ ਵਗੈਰਾ।
ਬਹੁਤ ਜ਼ਿਆਦਾ ਚੰਗੀ ਆ ਬੱਸੀ ਬਈ, ਇਹ ਤਾਂ ਬਾਨਾ ਬੋਨਾ ਬਹੁਤ ਢਿੱਲਣ ਢੁੱਲਾ ਦੇਖ ਕਰ ਲੈ ਵੀਰੇ।
ਹੂੰ ਓਕੇ, ਖੋਲੋ ਇਹਨੂੰ ਵੀ, ਤੋਰਾ ਤਾਰਾ ਕਰਾ ਕੇ ਚੈੱਕ। ਪਿਓਰ ਰੰਗ ਜਿਹੜਾ ਜਰਸੀ ਦਾ ਹੁੰਦਾ, ਪਿਓਰ ਫੇਸ ਜਿਹੜਾ ਜਰਸੀ ਦਾ ਹੁੰਦਾ ਤੇ ਪਿਓਰ ਕੱਦ ਜਿਹੜਾ ਜਰਸੀ ਦਾ ਹੁੰਦਾ, ਪੰਜਾਬ ਵਾਲੀ। ਆਹ ਦੇਖੋ ਜੀ।
ਹਾਂ ਵੀਰੇ, ਕੋਈ ਛੋਟੀ ਜਰਸੀ ਨਹੀਂ ਹੈਗੀ,
ਹੂੰ, ਬੜੀ ਕੁਆਲਿਟੀ ਚੰਗੀ ਆ। ਤੁਸੀਂ ਦੇਖੋਗੇ ਨਾ ਭੁੱਖ ਲੂ, ਥਣ ਬੜਾ ਚੰਗਾ ਲੱਗਿਆ ਪਹਿਲਣ ਦੇ ਹਿਸਾਬ ਨਾਲ, ਹਨਾ।
ਬਹੁਤ ਜ਼ਿਆਦਾ ਚੰਗਾ ਬੂਟੇ ਵੀ ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ ਲੈ।
ਹੂੰ, ਯਾਦ ਆ ਨਾ ਵੀਰੇ। ਹੂੰ, ਓਕੇ, ਤੁਹਾਨੂੰ
ਹਜੇ ਤਾਂ ਨਾ ਤੂੰ ਆਹ ਹਿਸਾਬ ਲਾ ਲਾ ਵੀ ਕਿੱਥੇ ਜਾ ਕੇ ਬਣਨਾ ਇਹਨੇ।
ਨਹੀਂ ਬਣਨਾ ਇਹਨੇ ਵੀਰੇ। ਤੇ ਦੁੱਧ ਵੀ ਇਹਨੇ ਹੂੰ ਫੇਸ ਤੇ ਪਾਲੀ ਕਿਸੇ ਦੀ ਪੂਰੀ ਵਧੀਆ, ਹਨਾ।
ਬਾਕੀ ਫੇਸ ਇੱਕ ਵਾਰੀ ਹੋਰ ਦਿਖਾ ਦੇ, ਪੂਰੀ ਰੀਝ ਨਾਲ ਬਲੀ ਦੇ ਵੀਰੇ।
ਹੂੰ, ਆਹ ਦੇਖੋ ਜੀ, ਫੇਸ ਕਰੋ ਚੈੱਕ, ਇੱਕ ਨੰਬਰ। ਓਕੇ ਵੀਰੇ, ਆਹ ਦੇਖੋ ਫੇਸ, ਟੋਆ ਦੇਖੋ।
ਟੋਆ ਟਾ ਵੀ ਟੈਗ ਜਾਂ ਪਾਇਆ ਸੀ, ਟੈਗ ਆਪਾਂ ਕੱਢਤਾ ਵਿੱਚੋਂ।
ਹੂੰ, ਲੈ ਚਲੋ ਵੀਰੇ। ਓਕੇ ਓਕੇ ਓਕੇ। ਆਹ ਦੇਖੋ ਜੀ, ਬੱਚੀ ਦੇਖੋ ਤੁਸੀਂ ਕਿੰਨੀ ਪਿਆਰੀ ਹੈਗੀ। ਬਾਕੀ ਸਾਰੇ ਜਾਨਵਰ ਇੱਕ ਤੋਂ ਇੱਕ ਵੱਧ ਕੇ ਬਾਈ ਦੇ ਅੱਜ, ਠੀਕ ਹੈ ਜੀ। ਦੋ ਦੰਦ ਤੱਕ ਤੁਹਾਨੂੰ ਦਿਖਾਤੇ ਆ ਤੇ ਹੁਣ ਆਪਾਂ ਚਾਰ ਦੰਦ ਜਰਸੀ ਚੈੱਕ ਕਰਾਵਾਂਗੇ। ਮਿਲਕ ਉਹਦਾ ਵੀ ਚੰਗਾ ਰਹੂ। ਤੇ ਦਿਨ ਕਿੰਨੇ ਬਾਕੀ ਆ ਬਾਈ ਇਹਦੇ?
ਇਹਦੇ ਬਈ ਬੂਟੇ ਹਜੇ ਦਸ ਕੁ ਦਿਨਾਂ ਨੂੰ ਮੰਨ ਕੇ ਚੱਲ ਕਹਿੰਦੇ ਸੀਗੇ ਵੀ ਯਾਨੀ ਕਿ ਸੱਤ ਅੱਠ ਦਿਨ ਦੀ ਸੂਪ ਵੀਰੇ ਵਧੀਆ ਬਣ।
ਹੂੰ, ਤੇ ਦੁੱਧ ਫਿਰ ਕਿੰਨਾ ਕੱਢ ਦੂਗੇ ਇਹ?
ਦੁੱਧ ਦੀ ਵੀਰੇ ਇਹਦੀ ਕੈਪੈਸਿਟੀ ਰਹੂਗੀ ਵੀਹ ਕਿਲੋ ਦੀ, ਪਰ ਆਪਾਂ ਹਾਂ ਪਰ ਆਪਾਂ ਅਠਾਰਾਂ ਕਿਲੋ ਕਹਿ ਕੇ ਦੇਵਾਂਗੇ।
ਤੇ ਰਹੂਗੀ ਪੱਚੀ ਵਰਗੀ ਤੇ ਦੇਊਗੀ ਫੈਟ ਵਾਲਾ।
ਹਾਂ ਵੀਰੇ, ਉਹ ਤਾਂ ਬਸੀ ਨੇ ਬਣਨਾ ਤੇ ਬਣ ਗਈ, ਭਲਾ ਭੁਲਾ ਪਾ ਕੇ ਕੁਛ ਹੋਰ ਹੀ ਬਣ ਜੂ।
ਹੂੰ, ਕਿੰਨੇ ਪੈਸੇ ਬਾਈ ਇਹਦੇ?
ਇਹਦੀ ਵੀ ਫੋਨ ਤੇ ਕਰ ਲਾਂਗੇ।
ਤੇ ਹੁਣ ਆਪਾਂ ਲਾਸਟ ਦੀ ਗੱਲ ਕਰ ਲਈਏ, ਦਿਨ ਕਿੰਨੇ ਬਾਕੀ ਆ?
ਇਹ ਵੀਰੇ ਬੂਟੇ ਦਿਨ ਪਏ ਇਹਦੇ, ਮੰਨ ਕੇ ਚੱਲ ਕਾਪੀ ਦੇ ਮੁਤਾਬਕ ਪੰਜ ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਉਦੋਂ ਨੂੰ ਉੱਤੇ ਵੀ ਜਾ ਸਕਦੀ ਹੈ।
ਪੰਜ ਤਰੀਕ ਨੂੰ ਦਿਨ ਪੂਰੇ। ਓਕੇ ਜੀ।
ਹਾਂਜੀ ਵੀਰੇ,
ਤੇ ਕਿੰਨਾ ਦੁੱਧ ਕੱਢਿਆ ਵਾ ਇਹਦਾ?
ਦੁੱਧ ਬਈ ਇਹਨੇ ਦਿੱਤਾ ਬੈੜ ਨੇ ਮੰਨ ਕੇ ਚੱਲ ਵੀਹ ਕਿਲੋ ਖੁੱਲਾ ਕਾਨੂੰਨ ਪਹਿਲਾਂ ਬਾਲ ਬੁਲ ਬਹੁਤ ਪਏ, ਪੂਰੀ ਸੂਈ ਠੰਡੀ।
ਬਲ ਬੁਲ ਬਹੁਤ ਪਾਇਆ ਹਨਾ?
ਬਾਕੀ ਚੌੜੀ ਚੂੜੀ ਦਿਖਾ ਦੇ
ਨਹੀਂ ਨਹੀਂ ਦੀਦੀ ਆ ਵੀਰੇ, ਸਾਰੇ ਕਿਤੋਂ ਨਹੀਂ ਖੁੰਝੀ ਵੀ। ਬੱਚੀ ਨੇ ਦੁੱਧ ਕਿੰਨਾ ਪਾ ਦੂਗੀ ਫਿਰ ਐਤਕੀ ਦੂਜੇ ਸੂਏ?
ਐਨ ਕਿ ਵੀਰੇ ਆਪਾਂ ਤਾਂ ਵੀਹ ਕਹਿ ਕੇ ਦੇਵਾਂਗੇ, ਗਰਮੀ ਆ ਗਈ ਚਾਹੇ ਅਗਲਾ ਬਾਈ ਤੇਈ ਚੋਈ ਜਾਵੇ।
ਓਕੇ, ਲਿਆਓ ਖੋਲੋ ਇਹਨੂੰ। ਹੂੰ, ਤੋਰੋ ਇਹਨੂੰ। ਕੁਆਲਿਟੀ ਇਹਦੀ ਵੀ ਪੂਰੀ ਵਧੀਆ। ਜਰਸੀਆਂ ਜੇ ਕੋਈ ਇਕੱਠੀਆਂ ਲੈ ਗਿਆ ਤਾਂ ਵਧੀਆ ਦੁੱਧ ਚੋਲੂਗਾ, ਹਨਾ।
ਹਾਂਜੀ ਵੀਰੇ, ਬਾਕੀ ਪਿੱਛੇ ਤੋਂ ਦਿਖਾ ਦੀ ਬੂਟੇ, ਬਹੁਤ ਚੌੜੀ ਚੂੜੀ ਬਹੁਤ ਆ ਬਈ
ਹੂੰ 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 ਨਹੀਂ ਚੌੜੀ ਹੈਗੀ ਆ ਵੀਰੇ। ਬਾਕੀ ਦਾ ਕੱਦ ਕਾਠ ਚੰਗਾ, ਸਾਰੀ ਚੰਗੀ ਆ, ਜਿੰਨੀ ਕਹਦੇ ਉਨੀ ਚੰਗੀ ਆ। ਆਹ ਦੇਖੋ ਜੀ, ਚੌੜੀ ਚੂੜੀ ਬੜੀ ਆ ਹਨਾ ਤਾਂ।
ਪੂਰੀ ਵੀਰੇ। ਬਾਕੀ ਫੇਸ ਬੂਟੇ ਇਹਦਾ ਵੀ ਦਿਖਾ ਦੇ ਲੈ, ਮੈਂ ਕਹਿਣ ਵਾਲੀ ਗੱਲ ਨਹੀਂ, ਫੇਸ ਦਿਖਾ, ਗਾਂ ਪਾਣੀ ਬਹਿਣਾ ਹੀ ਹੈ ਬਈ।
ਹੂੰ ਹੂੰ ਆਹ ਦੇਖੋ ਫੇਸ, ਪਿਓਰ ਜਰਸੀਆਂ। ਹੂੰ, ਨਹੀਂ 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 ਗਾਂਬ।
ਬਾਕੀ ਸਾਈਜ਼ ਇਹਦਾ ਪੂਰਾ ਫੁੱਲ।
ਹੂੰ, ਓਕੇ ਜੀ। ਬਾਕੀ ਦੀ ਗੱਲ, ਰੰਗ ਬੜਾ ਪਿਆਰਾ ਜਰਸੀ ਵਾਲਾ ਦੋਨਾਂ ਦਾ, ਹਨਾ।
ਬਹੁਤ।
ਬੱਛੀਆਂ ਪੂਰੀਆਂ ਚੰਗੀਆਂ, ਤੋਰ ਤਾਰ ਦੀਆਂ ਵੀ ਪੂਰੀਆਂ ਵਧੀਆ, ਹਨਾ।
ਹਾਂਜੀ
ਤੇ ਲੇਵਲ ਵਿੱਚ ਬਲ ਬੁਲ ਬੜੇ ਪਏ ਆ, ਹਨਾ।
ਹਾਂਜੀ,
ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਤੇ ਸੋਨੂੰ ਫਿਰ ਕਿੰਨਾ ਐਤਕੀ ਦੁੱਧ ਵੀਹ ਕਹਿ ਕੇ ਦੇਵਾਂਗੇ ਕਿ ਵੱਧ?
ਆਪਾਂ ਵੀਹ ਕਹਿ ਕੇ ਦੇਵਾਂਗੇ, ਬਾਈ ਤੇਈ ਕਿਲੋ ਤੋਂ ਘਟਦੀ ਨਹੀਂ।
ਤੇ ਕਿੰਨੇ ਪੈਸੇ ਆ ਤੇ ਦਿਨ ਕਿੰਨੇ ਹੈਗੇ?
ਇਹਦੇ ਫੋਨ ਤੇ ਕਰ ਲਾਂਗੇ ਜੀ। ਦਿਨ ਵੀਰੇ ਪੰਜ ਤਰੀਕ ਨੂੰ ਪੂਰੇ ਹੁੰਦੇ ਆ, ਆਪਾਂ ਬਾਰਾਂ ਤੇਰਾਂ ਦਿਨ ਗਾਰੰਟੀ ਦੇ ਭੇਜ ਦਾਂਗੇ।
ਤੇ ਇਹਨਾਂ ਦੇ ਟੀਕੇ ਚੰਗੇ ਲੱਗੇ ਵੀਰੇ ਦੋਨਾਂ ਦੇ?
ਇਹਦੇ ਤਾਂ ਵੀਰੇ ਜੱਗ ਦਾ ਲੱਗਿਆ ਵਾ, ਠੀਕ ਹੈ ਨਾ, ਉਹਦੇ ਵੀਰੇ ਜਰਸੀ ਵਾਲਾ ਲੱਗਿਆ ਵਾ, ਐਵੇਂ ਫਲਾ ਗਈ ਵੀ ਆਪਾਂ ਕਿੰਨੇ ਆਪਾਂ ਕਹਿ ਦਿੰਦੇ।
ਠੀਕ, ਉਹਦੇ ਵੀ ਹਾਂ ਜਿਹੜਾ ਹੈਗਾ ਉਹ ਚੰਗਾ ਹੀ ਭਰਾਇਆ ਹੋਊ ਕਿਸੇ ਨੇ।
ਉਹ ਵੀ ਚੰਗੇ ਭਰਾ ਲੈਣੇ, ਇੱਕ ਇੱਕ ਹੋਣੇ ਦੋਨੇ ਵੀਰੇ।
ਤੇ ਇਹ ਆ ਗਈਆਂ ਦੋ ਗੱਭਣਾਂ, ਇਹਨਾਂ ਦੇ ਵੀ ਚੰਗੇ ਸੀਮਨ ਲੱਗਿਆ। ਤੇ ਮੇਨ ਆ ਗਈ ਪਹਿਲੇ ਨੰਬਰ ਤੇ ਆਪਾਂ ਗੱਲ ਕਰ ਲਈਏ ਸੂਈ ਸਵਾਈ ਵਹਿੜ ਆ, ਰੇਲ ਗੱਡੀ ਦੇ ਡੱਬੇ ਜਿੱਡੀ ਵਹਿੜ ਹੈਗੀ।
ਹਾਂਜੀ ਇਹ ਹਾਂਜੀ ਵੀਰੇ, ਬਹੁਤ ਅੱਠ ਦੇ ਵਿੱਚ ਬੈਠ ਆ ਬਈ ਲੈ।
ਜੇ ਆਪਾਂ ਗੱਲ ਕਰ ਲਈਏ ਲੇਵਾ ਲੂਵਾ ਤੇ ਥਣ ਥੁਣ ਕੱਲਾ ਕੱਲਾ ਬੜਾ ਚੰਗਾ ਲੱਗਿਆ ਹਨਾ ਤੁਹਾਨੂੰ।
ਹਾਂਜੀ, ਮੈਂ ਕਿਹਾ ਬਾਈ ਬੂਟੇ ਆਪਾਂ ਤਾਂ ਮੁੱਲ ਹੀ ਜਾਇਜ਼ ਕਰਿਆ ਇਹਦਾ ਜਮਾਂ, ਨਹੀਂ ਇਹੋ ਜੀ ਬੈਠ ਦਾ ਚਾਲੀ ਪੰਤਾਲੀ ਮੰਗਦਾ।
ਹੂੰ, ਆਹ ਦੇਖੋ ਜੀ, ਮੁੱਲ ਜਮਾ ਜਾਇਜ਼। ਤੇ ਬਾਕੀ ਦੀ ਗੱਲ ਬਾਈ ਦੇ ਵੱਲੋਂ ਕੀਤੀ ਇੱਕ ਗਈ ਡਿਮਾਂਡ ਹੁੰਦੀ ਹੈ, ਤੁਸੀਂ ਫੋਨ ਜ਼ਰੂਰ ਕਰਨਾਗਾ। ਪਤਾ ਨਹੀਂ ਕਿੱਥੇ ਹੋ ਜਾਣਾ ਹੁੰਦਾ ਸੌਦਾ, ਕੋਈ ਗੱਲ ਨਹੀਂ, ਮੰਗਣੇ ਤਾਂ ਬੰਦੇ ਨੇ ਪੈਸੇ ਹੁੰਦੇ ਹੀ ਆ, ਪਰ ਇਹੋ ਜਿਹੀਆਂ ਦੇ ਪੈਸੇ ਲੋਕ ਬਹੁਤ ਮੰਗੀ ਜਾਂਦੇ ਆ, ਹਨਾ।
ਬਾਈ ਚਲੋ ਆਪਾਂ ਕਿਸੇ ਨਾਲ ਕੰਪੇਅਰ ਨਹੀਂ ਕਰਦੇ ਆਪਦੇ ਆਪ ਨੂੰ, ਹਰ ਇੱਕ ਦੇ ਮੰਨ ਕੇ ਚੱਲੋ ਕੋਈ ਵੀ ਡੇਢ ਚਾਲੀ ਦਾ ਆਮ ਹੀ ਮੰਗਦਾ ਘਰ ਵਾਲਾ।
ਤੇ ਵੱਛੀ ਬੜੀ ਚੰਗੀ ਆ। ਹੂੰ। ਓਕੇ ਜੀ, ਤੇ ਮਗਰ ਵੱਛੀ ਵੀ ਚੰਗੀ ਆ।
ਬੱਸੀ ਵੀ ਬੱਸੀ ਕੋਈ ਛੱਡ ਕੇ ਤਾਂ ਦਸ ਹਜ਼ਾਰ ਦੀ ਕੱਟ ਲਾਂਗੇ।
ਓਕੇ ਜੀ, ਤੇ ਦੁੱਧ ਆਪਾਂ ਤੇਈ ਮਿਣ ਕੇ ਦੇ ਦੇਣਾ ਜੀ।
ਬਾਈ ਲੀਟਰ ਕੰਡੇ ਤੇ ਚਵਾ ਕੇ ਦੇਵਾਂਗੇ ਜਮਾ ਬਾਈ।
ਓਕੇ ਜੀ, ਤੇ ਵੀਰੇ ਨੰਬਰ ਫੇਰ ਬੋਲ ਦਿਓ।
ਹਾਂਜੀ ਨੰਬਰ ਬਈ ਛਿਆਸੀ ਨੌ ਨੱਬੇ ਉਨਾਨਵੇਂ ਸੱਤ ਸੌ ਅਠਾਈ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਨਾਂ ਸੋਨੂ।
ਹੂੰ। ਨਾ ਵੀਰੇ ਸੋਨੂ ਆ। ਪੰਜ ਨਾਗ ਸੀ, ਪੰਜੇ ਤੁਹਾਨੂੰ ਦਿਖਾਤੇ, ਸੂਈ ਸਵਾਈ ਦਿਖਾਤੀ, ਤੇ ਸਾਰੇ ਹੀ ਬਾਈ ਦੇ ਇੱਕ ਤੋਂ ਇੱਕ ਵੱਧ ਕੇ ਅੱਜ ਨਾਗ ਆ ਗਏ। ਸੂਈ ਵੀ, ਗੱਭਣਾ ਤੇ ਗਾਂਹ ਚੱਲਣ ਵਾਲੀਆਂ ਗਰਮੀ 'ਚ ਵੀ ਸਾਰੇ ਤਰ੍ਹਾਂ ਦਾ ਸੌਦਾ ਗਾ। ਤੇ ਬਾਕੀ ਦੀ ਗੱਲ, ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।